ਜਦੋਂ ਨਾਮ ਦੀ ਜੋਤ ਜਾਗੀ, ਕਿਉਂਕਿ ਸਾਡੇ ਅੰਦਰ ਅੰਧਕਾਰ ਛਾਇਆ ਪਿਆ। ਬੰਦਗੀ ਕਰਨ ਦੇ ਨਾਲ ਕੋਟ ਸੂਰ ਉਜਿਆਰਾ ਪ੍ਰਗਟ ਹੁੰਦਾ ਹੈ ਸਰੀਰ। ਉਹ ਪਰਮੇਸ਼ਰ ਘਟ ਘਟ ਦੇ ਵਿੱਚ ਵਿਆਪਕ ਹੈ, ਉਹ ਆਪ ਇਹ ਸਾਰੇ ਰੂਪ ਧਾਰੇ ਹੋਏ ਨੇ। ਜਦੋਂ ਇਹ ਜੋਤ ਜਾਗੀ, ਉਸ ਵੇਲੇ ਤੁਹਾਨੂੰ ਖਾਲਸਾ ਪਦ ਪ੍ਰਾਪਤ ਹੋ ਜਾਏਗਾ। ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਹ, ਪ੍ਰਭ ਮੈ ਮੋ ਮੈ ਤਾਸ ਮੈ ਰੰਚਕ ਨਹੀਂ ਪੇ। ਤੋ ਐਸਾ ਆਦਰਸ਼ ਗੁਰੂ ਮਹਾਰਾਜ ਜੀ ਨੇ ਸਾਡੇ ਭੁੱਲੜ ਜੀਵਾਂ ਦੇ ਉੱਤੇ ਕਿਰਪਾ ਕਰਕੇ ਪ੍ਰਗਟ ਕਰ ਦਿੱਤਾ। ਇਹ ਆਦਰਸ਼ ਨਾ ਕਿਸੇ ਨੂੰ ਭੈ ਦਿੰਦਾ ਹੈ, ਨਾ ਕਿਸੇ ਤੋਂ ਭੈ ਖਾਂਦਾ। ਮੌਤ ਇਹਦੇ ਵਾਸਤੇ ਕੋਈ ਚੀਜ਼ ਨਹੀਂ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਿਉਂ? ਇਹ ਸਰੀਰ ਸਮਝਦਾ ਹੀ ਨਹੀਂ ਆਪਣੇ ਆਪ ਨੂੰ। ਕਹਿੰਦਾ ਮੈਂ ਸਰੀਰ ਨਹੀਂ, ਇਹ ਤਾਂ ਪੰਜਾਂ ਤੱਤਾਂ ਦੀ ਦੇਹ ਮੇਰਾ ਕੱਪੜਾ ਹੈ, ਮੈਂ ਤਾਂ ਆਤਮਾ ਹਾਂ। ਮੈਨੂੰ ਤਲਵਾਰ ਕੱਟ ਨਹੀਂ ਸਕਦੀ, ਅੱਗ ਜਲਾ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ। ਮੈਂ ਤਾਂ ਅਮਰ ਹਾਂ ਹਮੇਸ਼ਾ ਹਮੇਸ਼ਾ ਵਾਸਤੇ, ਪੂਰਨ ਗਿਆਨ ਵਿੱਚ ਹਾਂ ਵੀ ਮੈਂ ਬਾਡੀ ਤਾਂ ਹਾਂ ਨਹੀਂ, ਮੈਂ ਇਹਦੇ ਸੂਖਸ਼ਮ ਸਰੀਰ ਨਹੀਂ ਹਾਂ, ਮੈਂ ਇਹਦੇ ਵਿੱਚ ਕਾਰਨ ਸਰੀਰ ਨਹੀਂ ਹਾਂ, ਮੈਂ ਕੋਈ ਗਿਆਨ ਇੰਦਰਾ ਨਹੀਂ ਹਾਂ, ਮੈਂ ਪੰਜ ਪ੍ਰਾਣਾਂ ਚੋਂ ਕੋਈ ਪ੍ਰਾਣ ਨਹੀਂ ਹਾਂ, ਮੈਂ ਮਨ ਨਹੀਂ ਹਾਂ, ਮੈਂ ਚਿੱਤ ਬੁੱਧੀ ਨਹੀਂ ਹਾਂ, ਮੈਂ ਚਿੱਤ ਨਹੀਂ ਹਾਂ। ਇਹ ਜਿਹੜਾ ਪਰਛਾਵਾਂ ਹੈ ਇਹ ਵੀ ਮੈਂ ਨਹੀਂ ਹਾਂ, ਮੈਂ ਤਾਂ ਸਾਰੇ ਨੂੰ ਪ੍ਰਕਾਸ਼ ਕਰਨ ਵਾਲਾ ਇੱਕ ਸਦਾ ਦਾ ਜੀਵਨ ਆਤਮਾ। ਉੱਥੇ ਡਰ ਕਿੱਥੋਂ ਰਹਿ ਗਿਆ? ਸਾਰੇ ਭੈ ਖਤਮ ਹੋ ਜਾਂਦੇ। ਗੁਰੂ ਮਹਾਰਾਜ ਜੀ ਨੇ ਪ੍ਰਤੱਖ ਰੂਪ ਦੇ ਵਿੱਚ ਇੱਕ ਆਵਾਜ਼ ਸੰਸਾਰ ਨੂੰ ਦਿੱਤੀ, ਜਿਹੜੀ ਗੁਰੂ ਨੌਵੇਂ ਪਾਤਸ਼ਾਹ ਤੋਂ ਸ਼ੁਰੂ ਹੋਈ। ਮਹਾਰਾਜ ਨੇ ਕਿਹਾ, ਪਿਆਰਿਓ, ਮੇਰੇ ਨਾਲ ਤੁਹਾਡਾ ਕੋਈ ਰੌਲਾ ਨਹੀਂ ਹੈ, ਮੈਂ ਉਸ ਕਮਿਊਨਿਟੀ ਵਾਸਤੇ ਆਇਆ ਜਿਹਨੂੰ ਤੁਸੀਂ ਜਿਉਣ ਦਾ ਹੱਕ ਦੇਣ ਤੋਂ ਇਨਕਾਰ ਕਰ ਦਿੱਤਾ। ਉਹ ਵੀ ਵਾਹਿਗੁਰੂ ਦੀ ਦੁਨੀਆ ਹੈ, ਪਰਮੇਸ਼ਰ ਨੂੰ ਪਿਆਰ ਕਰਦੇ ਨੇ, ਕਿਉਂ ਧੱਕਾ ਕਰਦੇ ਹੋ? ਤਿਲਕ ਕਿਉਂ ਧੱਕੇ ਨਾਲ ਲਾਉਂਦੇ ਹੋ? ਤਿਲਕ ਜੰਝੂ ਤਾਂ ਕਾ ਪ੍ਰਭ ਰਾਖਾ, ਕਿਉ ਵੱਡੋ ਕਲੂ ਮੈਂ ਸਾਕਾ। ਇੱਕ ਆਵਾਜ਼ ਸੀ ਹਿਊਮਨ ਰਾਈਟਸ ਦੀ, ਜਿਉ ਤੇ ਜਿਉਣ ਦੇਵੋ। ਰਾਜ ਨਾਲ ਸਾਡਾ ਕੋਈ ਸੰਬੰਧ ਨਹੀਂ, ਆਵੇ ਜਾਵੇ, ਰਾਜ ਆਉਂਦੇ ਨੇ ਚਲੇ ਜਾਂਦੇ ਨੇ। ਉਹਦੇ ਵਰਤਾਵ ਨਾਲ ਸਾਡਾ ਸੰਬੰਧ ਹੈ ਵੀ ਉਹ ਆਦਮੀਆਂ ਦੇ ਹੱਕਾਂ ਤੇ ਕਬਜ਼ਾ ਨਾ ਕਰੇ, ਛਾਪਾ ਨਾ ਮਾਰੇ, ਬੰਦੇ ਨੂੰ ਜਿਉਣ ਦਾ ਹੱਕ ਦੇਵੇ। ਸਾਰਾ ਝਗੜਾ ਇਸ ਗੱਲ ਦਾ ਸੀ। ਇੱਥੇ ਦਾ ਹਿੰਦੂ ਪਿਸਿਆ ਪਿਆ ਸੀ, ਜੇਜੀਆ ਇਹਦੇ ਉੱਤੇ ਲੱਗਦਾ ਸੀ, ਤੀਰਥਾਂ ਦਾ ਟੈਕਸ ਇਹ ਤੇ ਲੱਗਦਾ ਸੀ, ਸਵਾਰੀ ਘੋੜੇ ਤੇ ਚੜ੍ਹ ਨਹੀਂ ਸੀ ਸਕਦਾ, ਦਸਤਾਰ ਬੰਨ੍ਹ ਨਹੀਂ ਸੀ ਸਕਦਾ, ਖੋਹ ਲਈ ਸੀ ਇਹ ਤੋਂ ਦਸਤਾਰ, ਨੰਗੇ ਸਿਰ ਰਹਿ। ਹੁਣ ਤਾਂ ਆਦਤ ਬਣ ਗਈ ਸਾਨੂੰ ਨੰਗੇ ਸਿਰ ਰਹਿਣ ਦੀ। ਦਸਤਾਰ ਸਰਦਾਰੀ ਸੀ। ਮਹਾਰਾਜ ਨੇ ਕਿਹਾ ਬਿਲਕੁਲ ਨਹੀਂ ਦਸਤਾਰ ਕਦੇ ਲਾਹੁਣੀ।
ਉਹ ਕਹਿੰਦੇ ਸੀ ਗਿੱਟਿਆਂ ਤੇ ਉੱਤੇ ਉੱਚਾ ਕਰਕੇ ਪਜਾਮਾ ਪਾ, ਮਹਾਰਾਜ ਕਹਿੰਦੇ ਨਹੀਂ, ਪੂਰਾ ਪਾਉਣਾ। ਇਹਨਾਂ ਦਾ ਸਾਡੇ ਪਹਿਰਾਵੇ ਨਾਲ ਕੀ, ਸਾਡੀ ਖੁਰਾਕ ਨਾਲ ਕੀ ਤਅੱਲਕ, ਸਾਡੀ ਪੂਜਾ ਪਾਠ ਨਾਲ ਕੀ ਤਅੱਲਕ? ਇੰਨਾ ਸਾਡੇ ਉੱਤੇ ਕਬਜ਼ਾ ਕਰ ਲਿਆ, ਸਾਨੂੰ ਵੀ ਮਾਨਸ ਜਨਮ ਪ੍ਰਾਪਤ ਹੋਇਆ। ਨਤੀਜਾ ਇਹ ਹੋਇਆ ਕਿ ਪਹਿਲਾਂ ਪਹਾੜੀ ਰਾਜਿਆਂ ਨੂੰ ਚੁੱਕਤਾ ਉਹਨਾਂ ਨੇ। ਮਹਾਰਾਜ ਕਹਿੰਦੇ ਫਤਿਹ ਚੰਦ ਕੋਪਾ ਤਬ ਰਾਜਾ ਲੋਹ ਪੜਾ ਹਮਸੋ ਬਿਨਕਾ। ਅਸੀਂ ਤਾਂ ਇਹ ਭਲਾ ਕਰ ਰਹੇ ਹਾਂ, ਮਨੁੱਖਤਾ ਨੂੰ ਸਹੀ ਰਾਹ ਦਿਖਾ ਰਹੇ ਹਾਂ, ਖਾਮਖਾਹ ਹਥਿਆਰ ਲੈ ਕੇ ਸਾਡੇ ਤੇ ਪੈ ਗਿਆ। ਕਿਰਪਾ ਕਾਲ ਕੇਰੀ ਭਈ ਜੀਤ ਮੇਰੀ, ਵਾਹਿਗੁਰੂ ਨੇ ਫਤਿਹ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਬਾਅਦ ਇਹਨਾਂ ਨੇ ਬਾਰ-ਬਾਰ ਬਾਰ-ਬਾਰ 14 ਹਮਲੇ ਗੁਰੂ ਸਾਹਿਬ ਤੇ। ਅਖੀਰ ਫੈਸਲਾ ਕੁਨ ਲੜਾਈ ਵਾਸਤੇ ਔਰੰਗਜ਼ੇਬ ਨੇ ਹੁਕਮ ਕਰਤਾ ਕਿ ਪਿਸ਼ਾਵਰ ਤੋਂ ਲੈ ਕੇ ਸਾਰੇ ਪੰਜਾਬ, ਮੁਲਤਾਨ, ਲਾਹੌਰ, ਸਰਹੰਦ, ਸ਼ਾਹੀ ਫੌਜਾਂ ਉਹ ਲੜਾਈ ਲੜੋ ਕਿ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰ ਦਿਓ। ਬੜੀ ਭਾਰੀ ਮੁਲਖਈਆ। ਮਹਾਰਾਜ ਲਿਖਦੇ ਆ ਕਿ 10 ਲੱਖ ਫੌਜ ਡਿਪਲੋਏ ਕੀਤੀ ਗਈ। ਸਾਰੇ ਪੰਜਾਬ ਵਿੱਚ ਨਾਕਾਬੰਦੀ ਕਰਤੀ ਵੀ ਕੋਈ ਰਾਸ਼ਨ ਨਹੀਂ ਲਿਜਾ ਸਕਦਾ ਗੁਰੂ ਵੱਲ ਨੂੰ, ਕੋਈ ਸਿੱਖ ਨਹੀਂ ਜਾ ਸਕਦਾ, ਕੋਈ ਸ਼ਸਤਰ ਨਹੀਂ ਲਿਜਾ ਸਕਦਾ, ਕੋਈ ਘੋੜਾ ਨਹੀਂ ਲਿਜਾ ਸਕਦਾ। ਪਿੰਡਾਂ ਦੇ ਉੱਤੇ ਪਹਿਰੇ ਲੱਗ ਗਏ, ਸਿੱਖਾਂ ਦੇ ਘਰਾਂ ਤੇ ਖਾਸ ਤੌਰ ਦੇ ਉੱਤੇ ਨਿਗਰਾਨੀ ਹੋ ਗਈ। ਤੁਸੀਂ ਜਾਣਦੇ ਹੀ ਹੋ ਸਭ ਕਿਵੇਂ ਹੁੰਦਾ ਹੁੰਦਾ। ਬੜੀ ਦੇਰ ਸਾਡੇ ਬਜ਼ੁਰਗਾਂ ਨੇ ਸੰਤਾਪ ਕੱਟਿਆ। ਤਕਰੀਬਨ 100 ਸਾਲ ਦੇ ਕਰੀਬ ਸਾਡੇ ਬਜ਼ੁਰਗ ਜਿਵੇਂ ਨੇ ਇਹਦੇ ਵਿੱਚ ਵਾਹਿਗੁਰੂ ਦਾ ਓਟ ਆਸਰਾ ਲੈ ਚਰਖੜੀਆਂ ਤੇ ਚੜ੍ਹ ਕੇ ਬੰਦ ਬੰਦ ਕਟਾ ਲਏ, ਉਬਾਲੇ ਖਾ ਲਏ, ਪਾਣੀਆਂ ਦੇ ਜਿਉਂਦੇ ਜਾਲੇ ਗਏ। ਪਰ ਉਹ ਆਦਰਸ਼ ਦੇ ਪੱਕੇ, ਥਿੜਕੇ ਨਹੀਂ ਹੈ, ਡਰੇ ਨਹੀਂ ਹੈ। ਉਹ ਕਹਿੰਦੇ ਸਾਡਾ ਮਾਰਗ ਸੱਤ ਦਾ ਹੈ, ਸੱਤ ਦੀ ਫਤਿਹ ਹੋਣੀ ਹੈ ਹਮੇਸ਼ਾ ਹੀ। ਸੋ ਐਡਾ ਬੜਾ ਘੇਰਾ ਪਿਆ, ਬਹੁਤ ਬੜੇ ਯੁੱਧ ਹੋਏ, ਕਿਲ੍ਹੇ ਦੇ ਨੇੜੇ ਆਏ, ਪੌੜੀਆਂ ਲਾ ਕੇ ਚੜ੍ਹਨ ਲੱਗੇ, ਮੂੰਹ ਦੀ ਖਾ ਕੇ ਵਾਪਸ ਹੋ ਗਏ। ਅਖੀਰ ਫੈਸਲਾ ਹੋਇਆ ਕਿ ਇਹਨਾਂ ਨੂੰ ਅਸੀਂ ਐਂ ਜਿੱਤ ਨਹੀਂ ਸਕਦੇ, ਘੇਰਾ ਪਾ ਕੇ ਭੁੱਖੇ ਮਾਰ, ਅੰਦਰ ਕੋਈ ਚੀਜ਼ ਨਾ ਜਾਣ। 6 ਮਹੀਨੇ ਲੰਘ ਗਏ। ਗੁਰੂ ਮਹਾਰਾਜ ਇੱਕ ਦਿਨ ਬਾਹਰ ਦੇਖ ਰਹੇ ਨੇ, ਦਰਖਤਾਂ ਦੇ ਪੱਤੇ, ਦਰਖਤਾਂ ਦੀਆਂ ਛਿੱਲਾਂ। ਮਹਾਰਾਜ ਕਹਿੰਦੇ ਕੀ ਹੋ ਗਿਆ? ਕਹਿੰਦੇ ਸੱਚੇ ਪਾਤਸ਼ਾਹ ਤੇਰੇ ਖਾਲਸੇ ਨੇ ਅੰਨ ਤਾਂ ਮਿਲਦਾ ਨਹੀਂ ਹੈ, ਤੀਏ ਦਿਨ ਇੱਕ ਮੁੱਠੀ ਮਿਲਦੀ ਹੈ ਛੋਲਿਆਂ ਦੀ, ਤੇ ਆਪਣੇ ਬਲ ਨੂੰ ਕਾਇਮ ਰੱਖਣ ਵਾਸਤੇ ਉਹਨਾਂ ਨੇ ਪੱਤੇ ਵੀ ਉਬਾਲ ਉਬਾਲ ਪੀ ਲਏ ਨੇ। ਮਹਾਰਾਜ ਕਹਿੰਦੇ ਤੁਹਾਡਾ ਤਪ ਬਹੁਤ ਹੋ ਗਿਆ, ਛੇਤੀ ਫੈਸਲਾ ਹੋ ਜਾਣਾ। ਉਸ ਵੇਲੇ ਇਹਨਾਂ ਨੇ ਚਿੱਠੀ ਲਿਖੀ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ।
ਮਹਾਰਾਜ ਜਾਣਦੇ ਸੀ। ਮਹਾਰਾਜ ਕਹਿੰਦੇ ਕੀ ਖਿਆਲ ਹੈ ਖਾਲਸਾ ਜੀ? ਕਹਿੰਦੇ ਜੀ ਐਂ ਕਹਿੰਦੇ ਨੇ ਵੀ ਕਿਲ੍ਹਾ ਖਾਲੀ ਕਰ ਦਿਓ। ਮਹਾਰਾਜ ਕਹਿੰਦੇ ਢੋਂਗ ਹੈ, ਇਹ ਧੋਖਾ ਹੈ। ਰਾਜੇ ਦੇ ਬਚਨ ਦਾ ਕੋਈ ਇਤਬਾਰ ਨਹੀਂ, ਕਦੇ ਵੀ ਨਾ ਕਰਿਓ। ਭੁੱਲ ਕੇ ਵੀ ਰਾਜੇ ਦੇ ਬਚਨ ਦਾ ਇਤਬਾਰ ਨਹੀਂ ਹੁੰਦਾ। ਰਾਜਾ ਬਚਨ ਦਾ ਪੱਕਾ ਨਹੀਂ ਹੁੰਦਾ, ਕੱਚਾ ਹੁੰਦਾ। ਉਹ ਹਿੱਤ ਦਾ ਹੋਇਆ ਕਰਦਾ ਆਪਣੇ ਦਾ, ਬਚਨ ਉਹਦੇ ਮੂਹਰੇ ਧੋਖਾ ਦੇਣ ਵਾਸਤੇ ਹੁੰਦੇ ਨੇ। ਤੁਸੀਂ ਦੇਖਦੇ ਨਹੀਂ ਰੋਜ਼, ਪਹਿਲਾਂ ਕਹਿੰਦੇ ਨੇ ਤੁਹਾਡੇ ਨਾਲ ਰਹਾਂਗੇ, ਫਿਰ ਤੋੜ ਲੈਂਦੇ ਨੇ ਉਹਦੇ ਨਾਲ ਰਿਸ਼ਤਾ। ਕਿਉਂ ਬਚਨ ਕੋਈ ਨਹੀਂ ਹੈ। ਬੇਅਸੂਲਾਪਣ ਆ ਗਿਆ ਭਾਰਤ ਵਰਸ਼ ਵਿੱਚ, ਪਹਿਲਾਂ ਵੀ ਸੀ, ਹੁਣ ਫੇਰ ਆ ਗਿਆ। ਜਦ ਬੇਅਸੂਲਾ ਹੋ ਜਾਵੇ ਮੁਖੀ ਬੰਦਾ, ਫੇਰ ਗਿਰਾਵਟ ਆਇਆ ਕਰਦੀ ਹੈ, ਸੰਕਟ ਆਇਆ ਕਰਦਾ ਬਹੁਤ ਭਾਰਾ ਸਮਾਜ ਦੇ ਉੱਤੇ, ਦਿਸ਼ਾਹੀਣ ਹੋ ਜਾਂਦੀ ਹੈ ਸਮਾਜ, ਫੇਰ ਉਹ ਪੱਧਰ ਉੱਠਿਆ ਕਰਦੇ ਨੇ। ਤੇ ਮਹਾਰਾਜ ਕਹਿੰਦੇ ਰਾਜੇ ਦਾ ਨਹੀਂ ਇਤਬਾਰ ਕਰੀਦਾ। ਇਹਨਾਂ ਨੂੰ ਦੁਬਾਰਾ ਮੈਸੇਜ ਆ ਗਿਆ ਵੀ ਜਿਹੜੇ ਕਿਲ੍ਹਾ ਛੱਡ ਜਾਣਗੇ ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ। ਉਸ ਵੇਲੇ ਕੁਝ ਸਿੰਘ ਜਿਹੜੇ ਇੱਕ ਨੰਬਰ ਦੇ ਉੱਤੇ ਫੇਲ ਹੋ ਰਹੇ ਸੀ, 99 ਤਾਂ ਉਹਨਾਂ ਨੇ ਲੈ ਲਏ ਸੀ, ਉਹ ਵੀ ਹਿੱਤ ਵਿੱਚ ਸੀ ਉਹਨਾਂ ਦੀ ਰਾਏ ਕਿ ਮਹਾਰਾਜ ਆਪਾਂ ਕਿਲ੍ਹਾ ਛੱਡ ਦਈਏ। ਮਹਾਰਾਜ ਕਹਿੰਦੇ ਤੁਸੀਂ ਸਿੱਖ ਹੋ ਕਿ ਗੁਰੂ ਹੋ? ਕਹਿੰਦੇ ਮਹਾਰਾਜ ਅਸੀਂ ਗੱਲ ਜੋ ਸਾਡੇ ਦਿਮਾਗ 'ਚ ਆ ਰਹੀ ਹੈ ਕਹਿ ਰਹੇ ਨੇ। ਕਹਿੰਦੇ ਸਿੱਖ ਜਿਹੜਾ ਉਹ ਤਾਂ ਉਹਦਾ ਕੋਈ ਉਹਦੀ ਰਾਏ ਨਹੀਂ ਹੋਇਆ ਕਰਦੀ ਗੁਰੂ ਦੇ ਮੂਹਰੇ, ਉਹਦੇ ਵਾਸਤੇ ਤਾਂ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਨੀਂਦ ਨਾ ਭੁੱਖ ਨਾ ਖਾਣਾ ਸੋਵਣਾ, ਪੀਣ ਹੋਏ ਜਦੀਦ ਪਾਣੀ ਢੋਵਣਾ, ਪੱਖੇ ਦੀ ਤਾਕੀਦ ਪੱਗ ਮਲ ਧੋਵਣਾ। ਪਿਆਰਿਓ, ਸਿੱਖ ਜਿਹੜਾ ਉਹ ਤਾਂ ਆਪਾ ਸਮਰਪਣ ਕਰਦਾ ਗੁਰੂ ਨੂੰ, ਉਹ ਤਾਂ ਗੁਰੂ ਦੀ ਰਜ਼ਾ ਵਿੱਚ ਚੱਲਦਾ, ਗੁਰੂ ਨੇ ਲੰਘਾਉਣਾ ਉਹਨੂੰ 84 ਨੂੰ। ਸੱਚੇ ਪਾਤਸ਼ਾਹ ਫੇਰ ਵੀ ਹਿਊਮਨ ਅਕਲ ਹੁੰਦੀ ਹੈ, ਸਾਨੂੰ ਇਸ ਵੇਲੇ ਸੁੱਝ ਰਿਹਾ ਹੈ ਕਿ ਕਿਲ੍ਹਾ ਛੱਡ ਕੇ ਬਚਾਅ ਹੋ ਸਕਦਾ। ਮਹਾਰਾਜ ਕਹਿੰਦੇ ਫੇਰ ਤੁਸੀਂ ਕਾਗਜ਼ ਲਓ, ਲਿਖ ਦਿਓ, ਉੱਪਰ ਹੈਡਿੰਗ ਲਿਖਤਾ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਸਾਡੇ ਅੱਜ ਤੋਂ ਸਾਰੇ ਸੰਬੰਧ ਤੇਰੇ ਨਾਲ ਖਤਮ। ਦਸਤਖਤ ਹੋਣੇ ਸ਼ੁਰੂ ਹੋ ਗਏ। ਸਿੱਧਕੀ ਸਿੱਖ ਜਿਹੜੇ ਸੀ ਉਹ ਕਹਿੰਦੇ ਉਹ ਭਲਿਓ ਗੁਰੂ ਸਰਬ ਕਲਾ ਸਮਰੱਥ ਹੈ, ਪੂਰਾ ਸ਼ਕਤੀਆਂ ਦਾ ਭੰਡਾਰ ਹੈ, ਇਹ ਸਾਡਾ ਭਲਾ ਕਰ ਰਿਹਾ। ਜੇ ਜੰਗ ਵਿੱਚ ਸ਼ਹੀਦ ਹੋਏ ਪਰਮ ਪਦ ਦੀ ਪ੍ਰਾਪਤੀ ਸਾਨੂੰ ਐਸੇ ਨਾਲ ਹੋ ਜਾਣਾ, ਸਾਨੂੰ ਤਪ ਕਰਨ ਦੀ ਲੋੜ ਨਹੀਂ, ਭਰੋਸਾ ਰੱਖੋ ਗੁਰੂ ਤੇ। ਪਰ ਫੇਰ ਵੀ ਬਹੁਤ ਸਾਰੇ ਬੰਦੇ ਚਲੇ ਜਾਂਦੇ ਨੇ। ਵਾਅਦੇ ਦੇ ਖਿਲਾਫ ਉਹਨਾਂ ਨੇ ਜਿਹੜਾ ਡਿੱਕਿਆ ਮਾਰਤਾ, ਜਿਹੜਾ ਰਾਤੇ ਬਰਾਤੇ ਲੰਘ ਗਿਆ ਬਚ ਗਿਆ।
ਉਸ ਵੇਲੇ ਐਸਾ ਹੋਇਆ ਕਿ ਔਰੰਗਜ਼ੇਬ ਤੋਂ ਦਸਤਖਤ ਕਰਾ ਕੇ ਚਿੱਠੀ ਮੰਗਾਈ ਗਈ। ਕੁਰਾਨ ਸ਼ਰੀਫ ਜ਼ਮਾਨਤ ਵਜੋਂ ਥਾਲ ਰੱਖ ਕੇ ਪੂਰੇ ਆਦਰ ਦੇ ਨਾਲ ਇੱਕ ਬਰਤਨ ਵੱਡੇ ਪਲੇਟ ਦੇ ਵਿੱਚ ਗਊ ਦੀ ਤਸਵੀਰ ਬਣਾ ਕੇ ਨਾਲ ਛੁਰੀ ਰੱਖ ਕੇ ਜੰਜੂ ਰੱਖ ਕੇ ਭੇਜਿਆ ਗਿਆ ਵੀ ਤੁਸੀਂ ਵਿਸ਼ਵਾਸ ਕਰੋ, ਸਾਡੇ ਧਾਰਮਿਕ ਚਿੰਨ੍ਹ ਜਿਹੜੇ ਨੇ ਇਹ ਅਸੀਂ ਭਰੋਸੇ ਵਾਸਤੇ ਤੁਹਾਨੂੰ ਦੇ ਰਹੇ। ਮਹਾਰਾਜ ਕਹਿੰਦੇ ਦੇਖੋ ਪਿਆਰਿਓ, ਇਸ ਵੇਲੇ ਇੱਕ ਐਸਾ ਸਵਾਲ ਸਾਡੇ ਸਾਹਮਣੇ ਹੋ ਗਿਆ ਕਿ ਪਵਿੱਤਰ ਪੁਸਤਕ ਕੁਰਾਨ ਉਹ ਜ਼ਮਾਨਤ ਵਾਸਤੇ ਭੇਜ ਦਿੱਤੀ ਗਈ। ਸਾਨੂੰ ਪਤਾ ਹੈ ਕਿ ਇਹ ਕੁਰਾਨ ਦੇ ਮੰਨਣ ਵਾਲੇ ਕੁਰਾਨ ਦੀਆਂ ਧੱਜੀਆਂ ਉਡਾ ਰਹੇ ਨੇ, ਝੂਠੇ ਨੇ, ਪਰ ਅਸੀਂ ਇਸ ਧਰਮ ਗ੍ਰੰਥ ਦੀ ਜਿਹੜੀ ਹੈ ਪਵਿੱਤਰਤਾ ਉਹ ਕਾਇਮ ਰੱਖਣੀ। ਕਿਲ੍ਹਾ ਛੱਡ ਦਿੱਤਾ ਗਿਆ। ਨਤੀਜਾ ਕੀ ਹੋਇਆ? ਹਮਲਾ ਹੋ ਗਿਆ, ਕਸਮਾਂ ਤੋੜ ਦਿੱਤੀਆਂ ਗਈਆਂ, ਝੂਠੇ ਸਾਰੇ ਦੇ ਸਾਰੇ। ਗੁਰੂ ਮਹਾਰਾਜ ਜੀ ਸਰਸੇ ਚੋਂ 40 ਸਿੰਘ ਲੰਘਦੇ ਨੇ ਸਾਰੇ, ਬਾਕੀ ਸਾਰੇ ਸ਼ਹੀਦ ਹੋ ਗਏ ਜਾਂ ਇੱਧਰ ਉੱਧਰ ਚਲੇ। ਮਾਤਾਵਾਂ ਅੱਡ ਚਲੀਆਂ ਗਈਆਂ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਅੱਡ ਹੋ ਗਏ, ਖੇਰੂ ਖੇਰੂ ਪਰਿਵਾਰ ਹੋ ਗਏ। ਉਸ ਵੇਲੇ ਦੀ ਇੱਕ ਗੱਲ ਚਲੀ ਆ ਰਹੀ ਹੈ ਕਿ ਗੁਰੂ ਮਹਾਰਾਜ ਨੇ ਕਿਹਾ ਕਿ ਭਾਈ ਮੁਸਲਮਾਨ ਦਾ ਇਤਬਾਰ ਨਾ ਕਰਿਓ, ਜੇ ਉਹ ਇੰਨੀਆਂ ਕਸਮਾਂ ਵੀ ਖਾਵੇ ਕਿ ਬਾਂਹ ਪਾ ਦੇਵੇ ਤਿਲਾਂ ਵਿੱਚ ਲਾਲੇ ਨਾਲ ਲਬੇੜ ਕੇ ਗੁੜ ਨਾਲ, ਜਿੰਨੇ ਤਿਲ ਲੱਗ ਜਾਣ ਇੰਨੀਆਂ ਸੌਹਾਂ ਖਾਵੇ ਤਾਂ ਵੀ ਇਤਬਾਰ ਨਹੀਂ ਕਰਨਾ। ਇਹ ਬਿਲਕੁਲ ਗਲਤ ਹੈ। ਹਾਲਾਤ ਤਾਰੀਖ ਨਹੀਂ ਇਹ ਗੱਲ ਦੱਸਦੀ, ਇਤਿਹਾਸ ਨਹੀਂ ਦੱਸਦਾ, ਇਹ ਲੋਕਾਂ ਦੇ ਮੂੰਹ ਤੇ ਚੜ੍ਹੀ ਹੋਈ ਐਕਸਪਲੋਇਟ ਕੀਤੀ ਹੋਈ ਬਾਤ ਹੈ, ਗਲਤ ਭਰੋਸਾ। ਮਹਾਰਾਜ ਨੇ ਕਿਹਾ ਸੀ ਰਾਜੇ ਦਾ ਇਤਬਾਰ ਨਾ ਕਰੋ, ਅਹਿਦਨਾਮੇ ਤਾਂ ਕਾਇਮ ਰਹਿੰਦੇ ਨੇ ਜੇ ਦੋਏ ਬਰਾਬਰ ਦੇ ਹੋਣ, ਜੇ ਇੱਕ ਕਮਜ਼ੋਰ ਹੋ ਜਾਏ ਅਹਿਦਨਾਮਾ ਖਤਮ। ਅੰਗਰੇਜ਼ ਨੇ ਕਰੇ ਨਹੀਂ ਸਾਰੇ ਖਤਮ। ਸਿੰਘਾਂ ਨਾਲ ਅਹਿਦਨਾਮਾ ਉਨੀ ਦੇਰ ਕਾਇਮ ਰਿਹਾ ਜਦ ਤੱਕ ਉਹਨੂੰ ਪਤਾ ਨਹੀਂ ਲੱਗ ਗਿਆ ਕਿ ਇਹਨਾਂ 'ਚ ਫੁੱਟ ਪਾ ਕੇ ਮੈਂ ਜਿੱਤ ਸਕਦਾ। ਜਿਸ ਵਾਰ ਤੇ ਪਤਾ ਲੱਗਿਆ ਉਸੇ ਵੇਲੇ ਅਹਿਦਨਾਮਾ ਤੋੜ ਦਿੱਤਾ। ਮਹਾਰਾਜ ਕਹਿੰਦੇ ਜਿਹੜੇ ਸਮਝੌਤੇ ਰਾਜਿਆਂ ਨਾਲ ਹੁੰਦੇ ਨੇ ਕਮਜ਼ੋਰਾਂ ਦੇ ਸਮਝੌਤੇ ਨਹੀਂ, ਇਹ ਬਰਾਬਰ ਦਿਆਂ ਦੇ ਸਮਝੌਤੇ ਹੁੰਦੇ ਨੇ ਵਕਤ ਲੰਘਾਉਣ ਵਾਸਤੇ। ਉਹ ਕੋਈ ਪੱਕੇ ਨਹੀਂ ਹੋਇਆ ਕਰਦੇ, ਸਮਾਂ ਲੰਘਾਇਆ ਜਾਂਦਾ ਵੀ ਉਹ ਤਿਆਰੀਆਂ ਕਰਦੇ ਨੇ, ਕਹਿੰਦੇ ਭਰੋਸਾ ਨਹੀਂ ਕਦੇ ਕਰਨਾ। ਹੁਣ ਮਹਾਰਾਜ ਸਰਸੇ ਤੋਂ ਬਾਅਦ ਬਚਿੱਤਰ ਸਿੰਘ ਜ਼ਖਮੀ ਹੋ ਗਿਆ, ਉਹਨੂੰ ਚੁੱਕਿਆ ਹੋਇਆ ਸਿੰਘਾਂ ਨੇ। ਮਹਾਰਾਜ ਨਿਹੰਗ ਖਾਨ ਦੇ ਕਿਲ੍ਹੇ 'ਚ ਆਏ, ਕਿਉਂਕਿ ਰੋਪੜ ਜਿਹੜਾ ਸੀ ਉੱਥੇ ਪਠਾਨ ਤਿਆਰ ਬਰ ਤਿਆਰ ਖੜ੍ਹੇ ਸੀ।
ਮਹਾਰਾਜ ਜੀ ਉਸ ਪਠਾਣ ਦੇ ਕਿਲ੍ਹੇ 'ਚ ਗਏ, ਨਿਹੰਗ ਖਾਨ ਦੇ। ਜੇ ਇਹ ਗੱਲ ਕਹੀ ਹੁੰਦੀ ਤਾਂ ਮਹਾਰਾਜ ਕਿਉਂ ਵਿਸ਼ਵਾਸ ਕਰਦੇ? ਕਹਿੰਦੇ ਨਿਹੰਗ ਖਾਨ, ਸਾਡੇ ਸਿੰਘ ਦਾ ਤੂੰ ਧਿਆਨ ਰੱਖੀ, ਸੇਵਾ ਕਰੀ, ਚੜ੍ਹਾਈ ਕਰ ਗਿਆ ਸੰਸਕਾਰ ਕਰਦੀ, ਇਹਦੀ ਰਾਖੀ ਕਰੀ। ਮਹਾਰਾਜ ਅੱਗੇ ਚਲੇ ਜਾਂਦੇ ਨੇ ਤੇ ਪਿੱਛੇ ਹੀ ਫੌਜ ਦੇ ਦਸਤੇ ਆ ਗਏ। ਪਤਾ ਲੱਗਿਆ ਵੀ ਇੱਥੇ ਆਏ ਸੀ। ਉਹ ਕਿਲ੍ਹੇ ਦੀ ਤਲਾਸ਼ੀ ਸ਼ੁਰੂ ਹੋ ਗਈ। ਪਠਾਣ ਸ੍ਰੀ ਸਾਹਿਬ ਕੱਢ ਕੇ ਇੱਕ ਉਸ ਕਮਰੇ ਦੇ ਸਾਹਮਣੇ ਖੜ੍ਹ ਗਿਆ ਜਿੱਥੇ ਭਾਈ ਬਚਿੱਤਰ ਸਿੰਘ ਸੀ। ਜਦ ਉਹਦੀ ਤਲਾਸ਼ੀ ਲੈਣ ਲੱਗੇ, ਕਹਿੰਦਾ ਇਹਦੀ ਤਲਾਸ਼ੀ ਮੈਂ ਨਹੀਂ ਦੇਣੀ, ਮੇਰੀ ਗੈਰਤ ਦਾ ਸਵਾਲ ਹੈ, ਇੱਥੇ ਮੇਰਾ ਦਾਮਾਦ ਤੇ ਮੇਰੀ ਲੜਕੀ ਆ ਅੰਦਰ। ਉਹ ਚਲੇ ਗਏ। ਉਹਦੇ ਬਾਅਦ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ ਤੇ ਲੜਕੀ ਨੂੰ ਪਤਾ ਲੱਗਿਆ ਵੀ ਮੇਰੇ ਅੱਬਾ ਜਾਨ ਨੇ ਆਹ ਗੱਲ ਕਹੀ। ਕਹਿਣ ਲੱਗੀ, ਅੱਬਾ ਜਾਨ ਹੁਣ ਮੇਰਾ ਨਿਕਾਹ ਨਾ ਕਿਤੇ ਵੀ ਕਰੀ, ਤੇਰੇ ਮੁਖ ਤੋਂ ਨਿਕਲਿਆ ਕਿ ਮੇਰਾ ਦਮਾਦ ਹੈ, ਮੈਂ ਇਸ ਵੇਲੇ ਵਿਧਵਾ ਹੋ ਚੁੱਕੀ ਹਾਂ, ਸਾਰੀ ਜ਼ਿੰਦਗੀ 137 ਸਾਲ ਦੀ ਹੋਈ ਹੈ, ਵਿਧਵਾ ਰਹੀ ਆ ਗੁਰੂ ਦੇ ਪਿਆਰ। ਗੁਰੂ ਮਹਾਰਾਜ ਚਮਕੌਰ ਸਾਹਿਬ ਪਹੁੰਚ ਜਾਂਦੇ ਨੇ। ਮੂਹਰਿਓਂ ਫੌਜ ਆ ਗਈ। ਸਿੰਘ ਆਇਆ ਦਿੱਲੀ ਤੋਂ, ਆ ਕੇ ਦੱਸਿਆ ਕਿ ਮਹਾਰਾਜ 1.5 ਲੱਖ ਨਵੀਂ ਫੌਜ ਆ ਰਹੀ ਹੈ। ਮਹਾਰਾਜ ਕਹਿੰਦੇ ਕੋਈ ਨਾ, ਅਸੀਂ ਉਹਦਾ ਸਵਾਗਤ ਕਰਾਂਗੇ। ਆਪ ਚਮਕੌਰ ਦੀ ਗੜ੍ਹੀ ਦੇ ਵਿੱਚ ਚਲੇ ਜਾਂਦੇ ਨੇ। ਘੇਰਾ ਪੈ ਗਿਆ। ਸਿੰਘਾਂ ਨੇ ਕਿਹਾ ਕਿ ਮਹਾਰਾਜ ਹੁਣ ਤਾਂ ਸ਼ਕਤੀ ਦਿਖਾ ਦਿਓ। ਮਹਾਰਾਜ ਕਹਿੰਦੇ ਨਾ, ਆਪਾਂ ਸ਼ਕਤੀ ਨਹੀਂ ਦਿਖਾਲਣੀ, ਇਹ ਅਕਾਲ ਪੁਰਖ ਦੇ ਹੁਕਮ 'ਚ ਚੱਲ ਰਹੇ ਆ, ਆਪਾਂ ਸਬਕ ਦੇਣਾ ਆਉਣ ਵਾਲੀਆਂ ਨਸਲਾਂ। ਸਾਰੀਆਂ ਸ਼ਕਤੀਆਂ ਦਾ ਮਾਲਕ ਹੋਇਆ ਹੋਇਆ ਵੀ ਸਿੰਘ ਸ਼ਕਤੀ ਨਹੀਂ ਦਿਖਾ ਲੂਗਾ ਆਪਣੀ ਜਾਨ ਬਚਾਉਣ ਵਾਸਤੇ। ਉਸ ਵੇਲੇ ਮਹਾਰਾਜ ਜੀ ਅੰਦਰ ਹੋ ਜਾਂਦੇ ਨੇ ਤੇ ਦੂਸਰੇ ਦਿਨ ਸਵੇਰੇ ਹੀ ਹਮਲਾ ਹੋ ਜਾਂਦਾ। ਕਈ ਵਾਰੀ ਪੌੜੀਆਂ ਲਾ ਕੇ ਅੰਦਰ ਜਾਣ ਦੀ ਕੋਸ਼ਿਸ਼ ਕਰੀ, ਪਰ ਸਿੰਘਾਂ ਨੇ, 40 ਸਿੰਘਾਂ ਨੇ ਅੰਦਰ ਨਾ ਕਿਸੇ ਨੂੰ ਵੜਨ ਦਿੱਤਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਦਲ ਦੇ ਜਵਾਨ ਮਾਰੇ ਗਏ। ਅਖੀਰ ਸ਼ਸਤਰ ਤੀਰ ਮੁੱਕਣੇ ਸ਼ੁਰੂ ਹੋ ਗਏ। ਉਸ ਵੇਲੇ ਮੋਹਕਮ ਸਿੰਘ ਨੇ ਕਿਹਾ ਕਿ ਸੱਚੇ ਪਾਤਸ਼ਾਹ ਮੈਨੂੰ ਆਗਿਆ ਦੇਵੋ, ਮੈਂ ਇਹ ਜਿਹੜੀ ਗਲੀ ਆ ਰਹੀ ਹੈ ਇਹਦੇ ਵਿੱਚੋਂ ਕਿਸੇ ਨੂੰ ਨਹੀਂ ਲੰਘਣ ਦਿੰਦਾ। ਪਰ ਭੀੜੀ ਗਲੀ ਸੀ, ਆਪ ਬਾਹਰ ਨਿਕਲੇ, ਗਲੀ ਰੋਕ ਲਈ। ਪੂਰੇ 3 ਘੰਟੇ ਭਾਈ ਮੋਹਕਮ ਸਿੰਘ ਨੇ ਉੱਥੇ ਜੰਗ ਕੀਤਾ। ਉਹ ਜਿਹੜਾ ਬਚਨ ਸੀ ਗੁਰੂ ਸਾਹਿਬ ਜੀ ਦਾ, ਉਹ ਪੁਰਜਾ ਪੁਰਜਾ ਕੱਟ ਕੇ ਉਸਨੇ ਸਫਲ ਕਰਕੇ ਦਿਖਾਇਆ ਸੰਸਾਰ ਨੂੰ। ਹੈਰਾਨ ਰਹਿ ਗਏ ਵੀ ਇੱਕ ਸਿੰਘ ਕਿੰਨੇ ਬੰਦੇ ਮਾਰ ਦਿੱਤੇ ਇਸ ਨੇ, ਇਹ ਤਾਂ ਸ਼ਹੀਦ ਹੋਣ ਨਹੀਂ ਆਉਂਦਾ। ਅਖੀਰ ਪੁਰਜਾ ਪੁਰਜਾ ਕੱਟ ਕੇ ਸ਼ਹੀਦ ਹੋ ਗਏ। ਉਹਦੇ ਬਾਅਦ ਪੰਜ ਸਿੰਘ ਹੋਰ, ਪੰਜ ਮੁਕਤੇ ਨਿਕਲੇ ਭਾਈ ਦੇਵਾ ਸਿੰਘ ਹੋਣੀ। ਇਸੇ ਤਰ੍ਹਾਂ ਯੁੱਧ ਹੁੰਦਾ ਰਿਹਾ ਖੁੱਲ੍ਹੇ ਮੈਦਾਨ 'ਚ। ਵੱਡੇ ਸਾਹਿਬਜ਼ਾਦਿਆਂ ਨੂੰ ਮਹਾਰਾਜ ਨੇ ਇਜਾਜ਼ਤ ਦਿੱਤੀ ਵੀ ਤੁਸੀਂ ਜਾਓ। ਐਸਾ ਲਿਖਿਆ, ਇੱਕ ਪਹਿਰ ਭਰ ਯੁੱਧ ਕਰਿਆ ਉਹਨਾਂ ਨੇ। ਛੋਟੇ ਸਾਹਿਬਜ਼ਾਦੇ 14, ਬਾਬਾ ਜੁਝਾਰ ਸਿੰਘ ਜੀ 14 ਸਾਲ ਦੇ ਸਨ। ਮਹਾਰਾਜ ਨੇ ਆਪਣੇ ਦਸਤੇ ਮੁਬਾਰਕ ਦੇ ਨਾਲ ਸਾਰੇ ਸ਼ਸਤਰ ਸਜਾਏ। ਜਾਓ, ਤੁਹਾਡਾ ਵੀਰ ਉਡੀਕ ਰਿਹਾ ਤੁਹਾਨੂੰ, ਤੁਹਾਡੇ ਦਾਦਾ ਜੀ ਖੜ੍ਹੇ ਨੇ ਜਹਾਜ਼ ਲੈ ਕੇ ਸ਼ਹੀਦਾਂ ਦਾ। ਬਹੁਤ ਯੁੱਧ ਹੋਇਆ, ਯੁੱਧ ਠਹਿਰ ਗਿਆ। ਕਹਿਣ ਲੱਗੇ ਵੀ ਕੱਲਾ ਕੱਲਾ ਇਹਦੇ ਨਾਲ ਕਰੋ। ਕਿੰਨੇ ਹੀ ਉਹਨਾਂ ਦੇ ਬਹਾਦਰ ਬੰਦੇ ਜਿਹੜੇ ਵਲੰਟੀਅਰ ਹੋ ਕੇ ਛੋਟੇ ਸਾਹਿਬਜ਼ਾਦੇ ਨਾਲ ਯੁੱਧ ਕਰਨ ਵਾਸਤੇ ਆਏ, ਉਹ ਸ਼ਹੀਦ ਹੋ ਗਏ। ਤੋ ਇਸ ਤਰ੍ਹਾਂ ਭਿਆਨਕ ਯੁੱਧ ਹੋਣ ਤੋਂ ਬਾਅਦ ਸੂਰਜ ਛਿਪ ਗਿਆ, ਪੰਜ ਸਿੰਘ ਰਹਿ ਗਏ। ਮਹਾਰਾਜ ਨੇ ਕਿਹਾ ਕਿ ਪਿਆਰਿਓ, ਹੁਣ ਕੱਲ੍ਹ ਨੂੰ ਅਸੀਂ ਆਪ ਯੁੱਧ ਦੇ ਵਿੱਚ ਜਾਵਾਂਗੇ, ਤੁਸੀਂ ਯੁੱਧ ਦੇਖਿਓ। ਕਹਿਣ ਲੱਗੇ, ਸੱਚੇ ਪਾਤਸ਼ਾਹ, ਜਿਸ ਪਿਆਰੇ ਸਿਉ ਨੇਹੁ ਤਿਸ ਅੱਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ ਨਾ। ਪਰ ਸੱਚੇ ਪਾਤਸ਼ਾਹ, ਇਸ ਵੇਲੇ ਖਾਲਸਾ ਜਿਹੜਾ ਹੈ ਉਹ ਬੱਚਾ ਹੈ। ਇਹ ਆਦਰਸ਼ ਦਸਾਂ ਪਾਤਸ਼ਾਹੀਆਂ ਦਾ ਲਿਆਂਦਾ ਹੋਇਆ ਸੰਸਾਰ 'ਚ ਉਜਾਗਰ ਰਹਿਣਾ ਚਾਹੀਦਾ। ਅਸੀਂ ਬਚ ਕੇ ਕੁਛ ਵੀ ਨਹੀਂ ਅਸੀਂ ਕਰ ਸਕਦੇ, ਤੁਹਾਡੀ ਲੋੜ ਹੈ, ਆਪ ਕਿਰਪਾ ਕਰੋ। ਅਰਦਾਸ ਕੀਤੀ ਗਈ। ਮਹਾਰਾਜ ਨੇ ਕਿਹਾ, ਅੱਛਾ ਸਿੰਘੋ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਚੋਰੀ ਨਹੀਂ ਅਸੀਂ ਜਾਣਾ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਸਾਡੇ ਨਾਲ ਜਾਣਗੇ। ਭਾਈ ਸੰਤ ਜੀ, ਸੰਤ ਸਿੰਘ ਜੀ ਤੇ ਭਾਈ ਸੰਗਤ ਜੀ ਸਿੰਘ ਜੀ ਇੱਥੇ ਰਹਿਣਗੇ। ਸਾਰਾ ਸਮਝਾ ਦਿੱਤਾ। ਬਸਤਰ ਮਹਾਰਾਜ ਨੇ ਆਪਣੇ ਜਗ੍ਹਾ ਕਲੰਗੀ ਵਗੈਰਾ ਸਜਾਤੀ ਤਾਂ ਕਿ ਬਹੁਤ ਟਾਈਮ ਇਹਨਾਂ ਨੂੰ ਪਤਾ ਨਾ ਲੱਗੇ। ਮਹਾਰਾਜ ਜੀ ਆਪ ਜਾਂਦੇ ਹੋਏ ਕਹਿੰਦੇ, ਪੀਰੇ ਹਿੰਦ ਮੇ ਰਵੀ, ਹਿੰਦੁਸਤਾਨ ਦਾ ਪੀਰ ਜਾ ਰਿਹਾ ਹੈ। ਫੜ ਹੁੰਦਾ ਹੈ ਹਿੰਮਤ ਵਾਲਾ ਬੰਦਾ ਉਹ। ਜਿੰਨੇ ਕੁ ਆਏ ਮਸਾਲਾਂ ਵਾਲੇ ਮਾਰ ਦਿੱਤੇ ਗਏ। ਹਨੇਰੀ ਚੱਲ ਪਈ, ਸਵੇਰ ਤੱਕ, ਦਿਨ ਚੜ੍ਹੇ ਤੱਕ ਇੱਕ ਦੂਏ ਨੂੰ ਮਾਰਦੇ ਹੀ ਚਲੇ। ਉਧਰ ਮਹਾਰਾਜ ਚੱਲਦੇ ਚੱਲਦੇ ਜੋੜਾ ਵੀ ਰਹਿ ਗਿਆ। ਜੰਡ ਸਾਹਿਬ ਪਹੁੰਚਦੇ ਨੇ, ਉੱਥੇ ਥੋੜ੍ਹਾ ਆਰਾਮ ਕਰਿਆ ਤੇ ਉਹਦੇ ਬਾਅਦ ਝਾੜ ਸਾਹਿਬ ਦਿਨ ਚੜ੍ਹ ਗਿਆ। ਉਹਦੇ ਬਾਅਦ ਫਿਰ ਮਾਛੀਵਾੜੇ ਸਾਹਿਬ ਚਲੇ ਜਾਂਦੇ ਨੇ।
ਬਾਹਰ ਆ ਕੇ ਆਪ 96 ਘੰਟੇ ਉਸ ਵੇਲੇ ਹੋ ਗਏ ਸੀ, ਮਹਾਰਾਜ ਨੇ ਨਾ ਕੁਛ ਮੁਖ ਵਿੱਚ ਪਾਇਆ ਸੀ ਤੇ ਯੁੱਧ ਚੱਲ ਰਿਹਾ ਸੀ, ਅਣਿੰਦਾ ਸੀ, ਥਕੇਵਾ ਸੀ। ਉਸ ਵੇਲੇ ਮਹਾਰਾਜ ਜੀ ਨੇ ਕੋਲ ਇੱਕ ਖੂਹ ਸੀਗਾ, ਉੱਥੋਂ ਪਾਣੀ ਲਿਆ, ਕੁਰਲੀ ਵਗੈਰਾ ਕੀਤੀ, ਜਲ ਪਾਣੀ ਗਏ ਤੇ ਉਹ ਤੋਂ ਬਾਅਦ ਧਰਤੀ ਦੇ ਉੱਤੇ ਹੀ ਉਹੀ ਟਿੰਡ ਸਿਰਹਾਣੇ ਰੱਖ ਕੇ ਪੈ ਗਏ। ਹੁਣ ਇਹ ਸਮਾਂ ਸੀ ਜਿੱਥੇ ਵੱਡੇ ਵੱਡੇ ਮਹਾਂਪੁਰਸ਼ ਡੋਲ ਜਾਇਆ ਕਰਦੇ ਨੇ, ਵੱਡੇ ਵੱਡੇ। ਯਾਰਲੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ। ਹੇ ਵਾਹਿਗੁਰੂ, ਜੋ ਤੂੰ ਮੈਨੂੰ ਧਰਤੀ ਦੇ ਉੱਤਰ ਬਿਸਤਰਾ ਲਾਉਣ ਦੀ ਸਹੂਲਤ ਦਿੱਤੀ ਹੈ ਤੇ ਉੱਪਰ ਲੈਣ ਵਾਸਤੇ ਬਰਫ਼ ਵਰਗਾ ਕੱਕਰ ਦੀ ਭਰੀ ਹੋਈ ਠੰਡੀ ਹਵਾ ਦੀ ਚਾਦਰ ਦਿੱਤੀ ਹੈ, ਇਹ ਮੈਨੂੰ ਬਹੁਤ ਅੱਛੀ ਹੈ ਕਿਉਂਕਿ ਤੂੰ ਦੇ ਰਿਹਾ। ਸੋ ਇਸ ਤਰ੍ਹਾਂ ਦੇ ਨਾਲ ਭਾਈ ਦਇਆ ਸਿੰਘ ਆਦਿ ਤਿੰਨੇ ਗੁਰਸਿੱਖ ਵਿਛੜ ਚੁੱਕੇ ਸੀ। ਉਹ ਤਾਰੇ ਦੀ ਸੇਧ ਦੇ ਵਿੱਚ ਜੋ ਮਹਾਰਾਜ ਨੇ ਕਿਹਾ ਸੀ, ਚੱਲਦੇ ਚੱਲਦੇ ਉੱਥੇ ਆ ਜਾਂਦੇ ਨੇ। ਉਸ ਵੇਲੇ ਮਹਾਰਾਜ ਦੀ ਅੱਖ ਲੱਗੀ ਹੋਈ ਹੈ, ਆਪ ਨੇ ਸਾਵਧਾਨ ਕਰਾਏ। ਮਾਛੀਵਾੜੇ ਚਲੇ ਜਾਂਦੇ ਨੇ ਗੁਲਾਬੇ ਦੇ ਚੁਬਾਰੇ 'ਚ, ਉੱਥੋਂ ਗਨੀ ਖਾਂ ਨਬੀ ਖਾਂ ਆ ਜਾਂਦੇ ਨੇ ਤੇ ਉਹਨਾਂ ਨੇ ਕਿਹਾ, ਮਹਾਰਾਜ ਫੌਜ ਆ ਚੁੱਕੀ ਆ ਬਾਹਰ, ਛਾਪਾ ਪੈਣ ਵਾਲਾ, ਘਰ ਘਰ ਦੀ ਤਲਾਸ਼ੀ ਹੋਣ ਵਾਲੀ। ਉਸ ਵੇਲੇ ਮਾਤਾ ਗੁਰਦੇਈ, ਗੁਰੂ ਮਹਾਰਾਜ ਇੱਕ ਵਾਰੀ ਲੰਘੇ ਸੀ, ਉਹਨੇ ਕਿਹਾ, ਸੱਚੇ ਪਾਤਸ਼ਾਹ ਮੈਂ ਆਪ ਦੇ ਵਾਸਤੇ ਇੱਕ ਬਸਤਰ ਤਿਆਰ ਕੀਤੇ ਨੇ, ਕਿਰਪਾ ਕਰੋ। ਮਹਾਰਾਜ ਕਹਿੰਦੇ ਤੇਤੇ ਲਵਾਂਗੇ, ਸਮਾਂ ਆਉਣ ਵਾਲਾ। ਮਹਾਰਾਜ ਕਹਿੰਦੇ ਮਾਈ ਨੂੰ ਬੁਲਾਓ, ਲਿਆ ਮਾਤਾ ਸਾਡੇ ਬਸਤਰ। ਨੀਲੇ ਰੰਗੇ ਗਏ, ਪਹਿਨ ਲਏ, ਸਾਰੀ ਸਕੀਮ ਬਣ ਗਈ। ਉਸ ਵੇਲੇ ਪੰਜ ਹਿਤੈਸ਼ੀ, ਉਹ ਵੀ ਇਸਲਾਮ ਦੇ, ਉਹ ਗਨੀ ਖਾਂ ਨਬੀ ਖਾਂ ਦੇ ਘਰ ਇਕੱਠੇ ਹੁੰਦੇ ਨੇ। ਉਹਨਾਂ 'ਚ ਦੋ ਭਰਾ ਇਹ ਨੇ, ਪੀਰ ਅਨਾਇਤ ਅਲੀ ਹੈ, ਕਾਜੀ ਪੀਰ ਮੁਹੰਮਦ ਸਲੋਹ ਵਾਲਾ ਹੈ, ਹਸਨ ਅਲੀ ਮੋਟੂ ਮਾਜਰੇ ਵਾਲਾ। ਸਕੀਮ ਬਣ ਗਈ ਕਿ ਇਸ ਤਰ੍ਹਾਂ ਉੱਚ ਦੇ ਪੀਰ ਬਣਾ ਕੇ ਮਹਾਰਾਜ ਨੂੰ ਇਸ ਘੇਰੇ 'ਚੋਂ ਕੱਢਿਆ ਜਾਵੇ।